ਆਓ ਜੀ, ਤੁਹਾਨੂੰ ਅੱਜ ਮਰਦਾਂ ਨੂੰ ਘੋੜੇ ਬਣਾਉਣ ਵਾਲੀ ਖੁਰਾਕ ਖਵਾਈਏ ਤੁਹਾਨੂੰ। ਅੱਜ ਦੇਖੋ ਕਿਵੇਂ ਢੇਰ ਲੱਗਾ ਐ ਤੇ ਇਹਦੇ ਪੰਜੀਰੀ ਕਹਿੰਦੇ ਇਹਨੂੰ, ਤੇ 25 ਚੀਜ਼ਾਂ ਪੈਂਦੀਆਂ। ਆਹ ਗਿਣ ਲਓ ਅੱਜ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਭਖੜਾ ਜੀ ਇਹ, ਅੱਠ ਸਫੇਦ ਮੂਸਲੀ, ਨੌ ਤੇ 10 ਤੇ ਅਲਸੀ 11 ਤੇ ਤਿਲ 12 ਤੇ ਆਹ ਗ੍ਰੀਨ ਸੁਲਤਾਨਾ 13, ਆਹ 14, ਆਹ 15, 16, 17, ਇਹ 18, ਇਹ ਮੁੜ 19 ਨੇ। ਤੇ ਆਹ ਸੁੰਢ ਹੈ ਜੀ 20, ਤੇ ਸੁੰਢ ਘਰ ਦੀ ਹੈ ਤਾਂ ਕਰਕੇ ਇਹ ਵੱਖਰੀ ਰੱਖੀ ਹੈ। ਆਹ ਗੁੜ 21, ਗੁੜ ਥੋੜ੍ਹਾ ਜਿਹਾ ਪਾਇਆ ਆਪਾਂ, ਠੀਕ ਹੈ। ਤੇ ਅਜਵੈਣ 22, ਸੌਂਫ 23, ਤੇ ਆਹ ਜਿਹੜਾ ਸੁਲਤਾਨਾ ਇਹ 24, ਤੇ ਆਹ ਇਹਦੇ ਵਿੱਚ ਘਿਓ ਜਿਹੜਾ ਆ ਉਹ ਪਾਸੇ ਕੀਤਾ। ਆਹ 25 ਨੀ ਗਾ, ਇਹ ਆਪਾਂ ਪਹਿਲਾਂ ਗਿਣ ਲਿਆ। ਇੱਕ ਘਿਓ ਪੈਣਾ। 25 ਚੀਜ਼ਾਂ ਦੇਖੋ ਜੀ ਗਿਣ ਲਈਆਂ। ਸਭ ਤੋਂ ਪਹਿਲਾਂ ਆਪਾਂ ਹੁਣ ਜਿਹੜੀਆਂ ਸੁੱਕੀਆਂ ਚੀਜ਼ਾਂ ਭੁੰਨਣੀਆਂ ਉਹ ਭੁੰਨ ਲਓ। ਪਹਿਲਾਂ ਆਪਾਂ ਭੁੰਨੀ ਆ ਦੂਜੀ ਅਲਸੀ, ਫੇਰ ਆਪਾਂ ਅਜਵੈਣ ਭੁੰਨ ਲਈ ਆ, ਠੀਕ ਆ। ਫੇਰ ਆਪਾਂ ਸੌਂਫ ਭੁੰਨ ਲਈ ਆ। ਇਹਨਾਂ ਨੂੰ ਜਿਹੜਾ ਆ ਡਰਾਈ ਰੋਸਟ ਕਰਨਾ ਤੁਸੀਂ, ਠੀਕ ਆ। ਜਦੋਂ ਥੋੜ੍ਹੀਆਂ ਥੋੜ੍ਹੀਆਂ ਭੂਰੇ ਰੰਗ ਦੀਆਂ ਹੋ ਜਾਣ, ਗੋਰੀਆਂ ਜਿਹੀਆਂ ਹੋ ਜਾਣ, ਉਦੋਂ ਕਾਲੀਆਂ ਜਿਹੀਆਂ, ਉਦੋਂ ਇਹਨਾਂ ਨੂੰ ਇਕੱਠੀਆਂ ਇਹਨਾਂ ਨੂੰ ਇੱਕ ਥਾਂ ਤੇ ਪਾ ਕੇ ਤੇ ਮਿਕਸੀ ਦੇ ਵਿੱਚ ਗੁਰ ਗੁਰ ਕਰਾ ਦਿਓ। ਇਹਦਾ ਦੇ ਦਿਆ ਗੇੜਾ ਸ਼ੌਂਕ ਦਾ ਨਨਾਨੇ ਗੋਰੀਏ, ਤੇ ਇਹਨਾਂ ਦੇ ਗੇੜੇ ਦੇ ਕੇ ਇਹਨਾਂ ਦਾ ਪਾਊਡਰ ਬਣਾ ਲਓ। ਇੱਧਰ ਸੌਂਫ ਜੀ ਵੀ ਆ, ਇਹ ਵੀ ਵਿੱਚੇ ਪਾ ਦਈ ਦੇ ਆ। ਇੱਦਾਂ ਪਾਊਡਰ ਇਹਨਾਂ ਦਾ ਬਣਾ ਲੈਣਾ, ਠੀਕ ਹੈ ਜੀ। ਸੁਣੀ ਚੱਲਿਓ ਹੁਣ, ਤੁਹਾਡਾ ਮਜ਼ੇ ਆਊਗਾ। ਭਖੜਾ ਦੇਖੋ ਜੀ, ਭਖੜਾ ਤੇ ਗੋਖਰੂ ਜਿਹਨੂੰ ਕਹਿੰਦੇ ਆ। ਤੇ ਇਹ ਜਿਹੜਾ ਆ, ਇਹਨੂੰ ਵੀ ਤੁਸੀਂ ਸੇਕ ਲਵਾ ਲੈਣਾ, ਇਹ ਭੁੰਨ ਲੈਣਾ। ਇਹ ਤੁਹਾਡੇ ਲੱਕ ਲੁੱਕ ਵਾਸਤੇ ਚਾਹੀਦਾ ਤੇ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਆ। ਆਹ ਡਾਰਕ ਹੋ ਗਿਆ, ਆਪਾਂ ਇਹ ਵੀ ਕਰ ਲਿਆ, ਠੀਕ ਆ। ਤੇ ਆਹ ਬਾਅਦ ਦੇ ਵਿੱਚ ਤਿਲ ਵੀ ਜਿਹੜੇ ਆ, ਇਹ ਆਪਾਂ ਭੁੰਨ ਲਏ, ਠੀਕ ਆ। ਇਹਨਾਂ ਨੂੰ ਸੇਕ ਦੇ ਲੈਣਾ। ਫੇਰ ਆਪਾਂ ਆਹ ਜਿਹੜਾ ਕੋਕੋਨਟ ਸੀਗਾ ਖੋਪਾ, ਇਹਨੂੰ ਮੈਂ ਕੀ ਕੀਤਾ, ਇਹਨੂੰ ਕੱਟ ਕੇ ਨਾਈਫ ਦੇ ਨਾਲ ਤੇ ਫਿਰ ਥੋੜ੍ਹਾ ਜਿਹਾ ਘਿਓ ਪਾ ਕੇ ਇਹਨੂੰ ਫਰਾਈ ਕਰਨਾ। ਜਿਹੜੀਆਂ ਫਰਾਈ ਚੀਜ਼ ਕਰਨ ਵਾਲੀਆਂ, ਉਹ ਆਪਾਂ ਫਰਾਈ ਕਰ ਲੈਣਾ, ਠੀਕ ਆ। ਇਹਨਾਂ ਨਾਲ ਕੱਟਾ ਵੱਢੀ ਜਿਹੜੀ ਆ, ਮੈਂ ਇਹਦੇ ਨਾਲ ਗੋਲ ਗੋਲ ਰਿੰਗ ਬਣਾ ਤੇ ਇਹਦੇ। ਵਧੀਆ ਖੋਪਾ ਹੋਵੇ ਨਾ ਤੇ ਫਿਰ ਮੁਲਾਇਮ ਹੁੰਦਾ। ਤੇ ਇਹ ਪਿਆਰ ਦਾ ਮੌਸਮ ਜਿਹੜਾ ਆ, ਫਿਰ ਬਾਅਦ 'ਚ ਛੋਲੇ ਜਿਹੜੇ ਆ, ਇਹ ਤੁਸੀਂ ਇਹ ਖਿਆਲ ਰੱਖਿਓ ਕਿ ਇਹ ਛੋਲੇ ਜਿਹੜੇ ਆ, ਇਹ ਲੂਣ ਵਾਲੇ ਨਾ ਹੋਣ, ਇਹ ਰੋਸਟ ਕੀਤੇ ਹੋਣ ਪਰ ਲੂਣ ਵਾਲੇ ਨਾ ਹੋਣ। ਤੇ ਇਹਨਾਂ ਦੇ ਵਿੱਚ, ਛੋਲਿਆਂ ਦੇ ਵਿੱਚ ਹੀ ਤੁਸੀਂ ਆਹ ਜਿਹੜੀਆਂ ਚੀਜ਼ਾਂ ਆ, ਇੱਧਰ ਆਪਾਂ ਹਾਂ ਚਲੋ ਆਹ ਸਨਫਲਾਵਰ ਜਿਹੜੇ ਆ ਸੀਡ, ਇਹ ਵੀ ਆਪਾਂ ਕਰਦੇ ਆ ਗਰਮ। ਤੇ ਜਿਹੜੀ ਆਹ ਚੀਜ਼ਾਂ ਦੇਖੋ ਤੁਸੀਂ, ਛੋਲਿਆਂ ਦੇ ਨਾਲ ਅਸੀਂ ਖਜੂਰਾਂ, ਛੋਲਿਆਂ ਦੇ ਨਾਲ ਅਸੀਂ ਜਿਹੜੇ ਮੇਵੇ ਆ, ਇਹ ਸਾਰੇ ਇਹਨਾਂ ਨੂੰ ਮਿਕਸ ਕਰਕੇ ਅਸੀਂ ਇਹਨਾਂ ਨੂੰ ਪੀਹਨੇ ਆ, ਤਾਂ ਕਿ ਉਹ ਗਾਰਾ ਜਿਹਾ ਨਾ ਬਣੇ, ਜਿਹੜਾ ਆ ਉਹ ਆਟੇ ਦੇ ਵਿੱਚ ਹੀ ਜਿਹੜੀ ਇਹ ਚੀਜ਼ ਬਣ ਜਾਣ।
ਇੱਧਰ ਸਰਦਾਰ ਜੀ ਵੀ ਲੱਗੇ ਹੋਏ ਆ, ਛੋਟਾ ਭਰਾ ਵੀ ਲੱਗਿਆ ਹੋਇਆ, ਤੇ ਇਹ ਜਿਹੜੀ ਚੀਜ਼ਾਂ ਆਪਣੇ ਜਿਹੜਾ ਆ ਹੈਲਪ ਕਰੀ ਜਾਂਦੇ ਆਪਣੇ, ਠੀਕ ਆ। ਆਪਾਂ ਮਿਸਤਰੀ ਆ ਇਸ ਕੰਮ ਦੇ ਪੱਕੇ। ਤੇ ਇੱਕ ਆਹ ਨਵੀਂ ਚੀਜ਼ ਪਾਈ ਹੈ ਜੀ, ਇਹ 26ਵੀਂ ਚੀਜ਼ ਵਿੱਚ ਜੋੜਤੀ ਸੀ। ਇਹ ਜਿਹੜਾ ਇਹ ਦਾਣੇ ਜਿਹੇ ਆ, ਤੇ ਇਹ ਵੀ ਚੀਜ਼ ਸਿਹਤ ਵਾਸਤੇ ਵਧੀਆ ਜੀ। ਹਾਂ, ਬੱਲੇ ਬੱਲੇ ਕਰਦੇ ਆ ਅਸੀਂ, ਠੀਕ ਆ। ਤੇ ਚਲੋ ਖੈਰ, ਇੱਧਰ ਹਾਸੇ ਮਜ਼ਾਕ ਵੀ ਚੱਲਦੇ ਆ। ਤੇ ਇੱਧਰ ਆਪਾਂ ਫੁੱਲ ਮਖਾਣੇ ਜਿਹੜੇ ਆ, ਥੋੜ੍ਹਾ ਜਿਹਾ ਘਿਓ ਪਾ ਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਨੇ ਆ। ਥੋੜ੍ਹਾ ਜਿਹਾ ਘਿਓ ਪਾਉਣਾ, ਜ਼ਿਆਦਾ ਨਹੀਂ ਪਾਉਣਾ ਜੀ, ਠੀਕ ਆ। ਤੇ ਬਸ ਥੋੜ੍ਹਾ ਜਿਹਾ ਕੁਛ ਮੈਂ ਪਹਿਲਾਂ ਪਾਇਆ, ਥੋੜ੍ਹਾ ਥੋੜ੍ਹਾ ਹੋਰ ਪਾ ਲਿਆ ਕਿ ਤੁਸੀਂ ਜਿਹੜੀ ਚੀਜ਼ ਭੁੰਨਣੀ ਆ ਉਸੇ ਨੂੰ ਹੀ ਉਹਦੇ ਘਿਓ ਦੇ ਵਿੱਚ ਭੁੰਨ ਕੇ ਉਸੇ ਨੂੰ ਹੀ ਉਹਨੂੰ ਵੱਖਰੀ ਕਰ ਲਓ। ਐਵੇਂ ਨਹੀਂ ਕਿ ਤੁਸੀਂ ਵਾਹਵਾ ਸਾਰਾ ਘਿਓ ਪਾ ਲਓ ਤੇ ਬਾਅਦ 'ਚ ਚੀਜ਼ਾਂ ਤਲੀ ਜਾਓ ਤੇ ਫਿਰ ਉਹ ਬਾਅਦ 'ਚ ਸਮੈਲ ਆਉਣ ਲੱਗ ਜਾਂਦੀ ਉਹਨਾਂ ਚੀਜ਼ਾਂ 'ਚੋਂ, ਕਿਉਂਕਿ ਤੁਸੀਂ ਪਹਿਲੀ ਚੀਜ਼ ਸੜੀ ਜਾਂਦੀ ਹੈ। ਓਨਾ ਕੁ ਘਿਓ ਪਾਓ ਜਿਹੜੀ ਚੀਜ਼ ਕਰਨੀ ਹੈ, ਠੀਕ ਹੈ। ਆਪਾਂ ਸੀਗੀ ਜਿਹੜੀ ਚਾਰ ਗੂੰਦਾਂ ਵਗੈਰਾ ਸੀਗੀਆਂ, ਇਹਨਾਂ ਨੂੰ ਵੀ ਘਿਓ ਦੇ ਵਿੱਚ ਪਾ ਕੇ ਤੇ ਇੱਦਾਂ ਇਹਨਾਂ ਨੂੰ ਕਰ ਲਈਆਂ। ਇਹ ਵੀ ਜਿਹੜੀਆਂ ਇਹ ਬੜੀਆਂ ਵਧੀਆ ਖਿੱਲਾਂ ਜਿਹੀਆਂ ਬਣ ਜਾਂਦੀਆਂ ਤੇ ਬਾਅਦ ਦੇ ਵਿੱਚ ਇਹਨੂੰ ਜਿਹੜੀ ਚੀਜ਼ ਦੇ ਵਿੱਚ ਮਰਜ਼ੀ ਪਾ ਕੇ ਤੇ ਇਹਨੂੰ ਵੀ ਰਗੜ ਲਓ। ਮੇਕ ਸ਼ੋਰ ਕਿ ਤੁਸੀਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਆ ਤੁਸੀਂ ਉਬਾਲਦੇ ਆ, ਇਹਨੂੰ ਤੁਸੀਂ ਫਰਾਈ ਕਰਦੇ ਆ। ਤੇ ਹੁਣ ਆਪਾਂ ਪਾਉਣ ਲੱਗੇ ਆ ਜੀ, ਕੀ ਆ ਇਹ? ਚਾਰ ਮਗਜ। ਤੇ ਮਗਜ ਜਿਹੜੇ ਆ, ਆਪਾਂ ਇਹਦੇ ਨਾਲ ਮਗਜਮਾਰੀ ਕਰਨੀ ਆ। ਇਹ ਆ ਮਗਜਮਾਰੀ ਕਰ ਲਈ ਆਪਾਂ। ਜਿਹੜੇ ਮਗਜ ਜਿੰਨੇ ਹੀ ਆ, ਤੁਹਾਨੂੰ ਪਤਾ ਦਿਮਾਗ ਦਮੂਗ ਵਾਸਤੇ ਵਧੀਆ, ਮੈਲਨ ਸੀਡ, ਇਹ ਉਹ ਸਾਰੇ ਮਗਜ ਹੀ ਹੈ ਜੀ। ਤੇ ਵੱਖਰੇ ਵੱਖਰੇ ਮਗਜ ਆ, ਪਾ ਕੇ ਇਹਨਾਂ ਨੂੰ ਵੀ ਸੇਕਾ ਸੁੱਕਾ ਦੇ ਲਓ ਬਈ, ਠੀਕ ਆ। ਇਹ ਵੀ ਥੋੜ੍ਹੇ ਥੋੜ੍ਹੇ ਮਾੜੇ ਮਾੜੇ ਫਰਾਈ ਕਰ ਲੈਣੇ ਆ। ਫਰਾਈ ਕਰਕੇ ਤੇ ਇੱਧਰ ਵੇਖੋ ਆਹ ਖੋਪਾ ਸਿੰਘ ਜੀ, ਜਿਹੜਾ ਕੋਕੋਨਟ, ਠੀਕ ਆ। ਇਹ ਜੁੱਟ ਆਹ ਜਿਹੜੇ ਆ, ਇਹ ਬਦਾਮ, ਇਹ ਜਿਹੜੇ ਛੁਹਾਰੇ ਸੀ, ਇਹ ਵੀ ਕੀਤੇ ਸੀ। ਤੇ ਮੇਕ ਸ਼ੋਰ ਕਿ ਤੁਸੀਂ ਇਹਨੂੰ ਕਿਸੇ ਚੀਜ਼ ਦੇ ਵਿੱਚ ਪੀਹਣੇ ਆ, ਐਵੇਂ ਇਕੱਲੇ ਨੂੰ ਨਹੀਂ। ਢੇਰ ਲਾਇਆ ਹੋਇਆ ਜੀ ਸਰਦਾਰ ਸਾਹਿਬ ਨੇ। ਆਹ ਹੁਣ ਸੁੰਢ ਆ, ਸੁੰਢ ਨੂੰ ਵੀ ਤੁਸੀਂ ਘਿਓ ਦੇ ਵਿੱਚ ਪਾ ਕੇ ਇਹਨੂੰ ਚੰਗੀ ਬਰਾਊਨ ਕਰ ਲੈਣੀ ਆ। ਬਰਾਊਨ ਕਰਕੇ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਮਿਕਸ ਕਰ ਲੈਣੀ ਆ। ਤੇ ਤੁਸੀਂ ਸਵਾਦ ਅਨੁਸਾਰ ਜਿਹੜੀ ਆ ਸੁੰਢ ਤੁਸੀਂ ਪਾ ਸਕਦੇ ਆ। ਤੇ ਇੱਧਰ ਸਫਾਈ ਆਪਣੀ ਹੋ ਰਹੀ ਹੈ ਜੀ ਟੇਬਲ ਦੀ। ਆਪਾਂ ਟੇਬਲ ਤੇ ਹੀ ਜਿਹੜਾ ਆ ਇਹ ਬਾਅਦ ਚ ਢੇਰ ਲਾ ਲੈਣਾ। ਸਾਰਾ ਕੁਝ ਬਾਅਦ ਚ ਮਿਕਸ ਕਰਕੇ ਇਹਨੂੰ ਸਾਰਾ ਇਕੱਠਾ ਚੀਜ਼ਾਂ ਕਰਕੇ ਨਾ, ਸਾਰੀਆਂ ਸਾਰੀਆਂ ਆਪਾਂ ਚੀਜ਼ਾਂ ਫਰਾਈ ਕਰਨੀਆਂ ਤੇ ਇਹਨਾਂ ਨੂੰ ਆਪਾਂ ਇੱਦਾਂ ਟੇਬਲ ਤੇ ਰੱਖ ਕੇ ਤੇ ਸਾਰਿਆਂ ਨੂੰ ਉਹਨਾਂ ਨੂੰ ਜਿਹੜਾ ਆ ਰਲਾ ਲਿਆ, ਠੀਕ ਆ। ਮਲ ਮਲ ਕੇ ਜਿੱਦਾਂ ਜੱਟ ਖੇਤਾਂ ਦੇ ਵਿੱਚ ਖਾਦ ਰਲਾਉਂਦਾ ਹੁੰਦਾ, ਮਲ ਮਲ ਕੇ ਦਵਾਈ ਲਾਉਂਦੇ ਹੁੰਦੇ ਆ ਕਣਕਾਂ ਨੂੰ, ਤੇ ਐਵੇਂ ਮਲ ਮਲ ਕੇ ਜਿਹੜਾ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਇਸ ਤੋਂ ਬਾਅਦ ਆਪਾਂ ਜਿਹੜਾ ਆ ਘਿਓ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਗੁੜ ਪਾਇਆ, ਬਾਕੀ ਕਿਉਂਕਿ ਮਿੱਠਾ ਤਾਂ ਆਪਾਂ ਛੁਹਾਰਿਆਂ ਤੋਂ ਤੇ ਉਹ ਦੂਜੀਆਂ ਚੀਜ਼ਾਂ ਤੋਂ ਹੀ ਆਪਾਂ ਕਰ ਲਿਆ। ਤੇ ਮਾਲ ਸਾਰਾ ਹੀ ਆ, ਇਹਦੇ ਵਿੱਚ ਆਟਾ ਨਹੀਂ ਪਾਇਆ ਆਪਾਂ, ਬੰਬ ਹੀ ਪਾਈ ਆ। ਹੁਣ ਥੋੜ੍ਹਾ ਜਿਹਾ ਆਪਾਂ ਮਿਕਸੀ ਦੇ ਵਿੱਚ ਹੀ ਆਪਾਂ ਗੁੜ ਪਾਇਆ, ਗੁੜ ਪਾ ਕੇ ਤੇ ਪਤਲਾ ਜਿਹਾ ਕਰਕੇ ਤੇ ਘਿਓ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਕੀਤਾ ਗਰਮ। ਤੇ ਇਹਦੀ ਜਦੋਂ ਲੇਟੀ ਜਿਹੀ ਬਣੀ ਆ, ਦੇਖੋ ਜੀ, ਇਹ ਘਿਓ ਹੀ ਹੈ। ਥੋੜ੍ਹੀ ਜਿਹੀ ਜਦੋਂ ਲੇਟੀ ਬਣੀ, ਲੇਟੀ ਬਣਾ ਕੇ ਤਾਂ ਆਪਾਂ ਗਰਮ ਕਰਕੇ ਤਾਂ ਆ ਲੈ ਆ ਇਹਦੇ ਵਿੱਚ ਪਾ ਤਾ ਜੀ, ਠੀਕ ਆ। ਮੈਂ ਥੋੜ੍ਹਾ ਜਿਹਾ ਨਖਰਾ ਹੀ ਕੀਤਾ ਸੀਗਾ, ਵੈਸੇ ਪਾ ਮੈਂ ਪਹਿਲਾਂ ਹੀ ਦਿੱਤਾ ਸੀਗਾ। ਤੇ ਇਹ ਕਰਕੇ ਤਾਂ ਹੁਣ ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਦੇਖੋ ਜੀ, ਇੰਨੇ ਮਾਲ ਦੇ ਵਿੱਚ ਆਪਾਂ ਬਿਲਕੁਲ 1 ਕਿਲੋ ਘਿਓ ਪਾਇਆ ਸੀ। ਤੇ ਹੁਣ ਇਹਦੀਆਂ ਪਿੰਨੀਆਂ ਵੀ ਵੱਟੀਆਂ ਗਈਆਂ, ਤੇ ਮੈਂ ਕਿਹਾ ਪਿੰਨੀਆਂ ਵੱਟਣੀਆਂ ਖਾਣੀਆਂ ਸੌਖੀਆਂ ਹੋ ਜਾਂਦੀਆਂ। ਤੇ ਆਹ ਦੇਖੋ ਜੀ, ਕਿਆ ਚੀਜ਼ ਬਣੀ ਆ। ਹੁਣ ਬਣੀ ਆ ਤਾਂ ਦੱਸਿਓ ਤਾਂ ਖਾਣ ਨੂੰ। ਇਹ ਉਹ ਸਰਦਾਰ ਜੀ ਨੇ ਸਿੱਟ ਲਿਆ ਜੀ ਗਲ ਦੇ ਵਿੱਚ, ਤੇ ਸਿਰ ਤਾਂ ਮਾਰਨਾ ਹੀ ਆ ਜੀ, ਆਪਦੇ ਹੱਥੀਂ ਜੋ ਬਣਾਇਆ, ਨਜ਼ਾਰਾ ਬੱਝ ਗਿਆ ਪੂਰਾ ਜੀ, ਹੈਂ। ਤੇ ਆਹ ਕੁਛ ਕੀਤਾ। ਤੇ ਹੁਣ ਤੁਸੀਂ ਦੱਸੋ ਕਿੱਦਾਂ ਦੀ ਲੱਗੀ ਹੈ ਜੀ? ਆਹ ਬੰਬ ਚੀਜ਼ ਬਣੀ, ਬੰਬ।